ਤਕੜਾ ਜਾ ਕੇ ਖੇਡਦਾ ਹੈ। ਮੇਲਾ ਬਹੁਤ ਵੱਡਾ ਹੈ, ਪਰ ਮੈਂ ਜਦੋਂ ਆਇਆ ਤੇ ਮੈਂ ਸੋਚਦਾ ਸੀ ਵੀ ਗੁਰਵਿੰਦਰ ਧੰਨ ਹੈ ਯਾਰ, ਇਹ ਕਿੱਥੋਂ ਤੁਰਦਾ ਹੈ, ਐਡਾ ਵੱਡਾ ਪੈਂਡਾ ਤੈਅ ਕਰਕੇ ਜਾਂਦਾ ਤਾਂ ਇੰਨਾ ਤਕੜਾ ਜਾ ਕੇ ਖੇਡਦਾ ਹੈ। ਮੈਨੂੰ ਪਤਾ ਨਹੀਂ ਅਸੀਂ ਕਦੋਂ ਕਦੇ ਤੁਰੇ ਆ ਤੇ ਕਦੋਂ ਕੁ ਪਹੁੰਚੇ ਆ, ਪਰ ਮੈਂ ਕਹਿੰਦਾ ਵੀ ਤੁਸੀਂ ਧੰਨ ਹੋ ਬਈ। ਜੇ ਗੱਲ ਸੱਚੀ, ਇੱਕ ਵਾਰੀ ਤਾੜੀ ਮਾਰੋ ਯਾਰ ਫੁੱਲ ਗਏ। ਇਹ ਇਲਾਕਾ ਹੈ।
ਜਿਹੜੇ ਖੀਰਾਂ ਵਾਲੀਏ ਬੁਲਟ ਨੂੰ ਪਿਆਰ ਕਰਦੇ ਘਾਂਗੇ ਵਾਲਿਆ, ਆ ਅੱਜ ਜਿਹੜੀ ਹੈ ਨਾ ਸਵਾਦ ਵਾਲੀ ਗੱਲ ਹੋ ਗਈ ਹੈ। ਇਲਾਕੇ ਦੇ ਲੋਕ ਪਲੇਅਰ ਵੇਖਣਾ ਚਾਹੁੰਦੇ ਸਨ ਵੀ ਅਸੀਂ ਪਲੇਅਰ ਵੇਖੀਏ, ਤੇ ਇਹ ਜ਼ਿੰਮੇਵਾਰੀ ਹੁੰਦੀ ਇਲਾਕੇ ਦੇ ਪਲੇਅਰ ਦੀ। ਤੂੰ ਇਸ ਇਲਾਕੇ ਦਾ ਸੀਨੀਅਰ ਪਲੇਅਰ ਹੈ ਤੇ ਉਹ ਜ਼ਿੰਮੇਵਾਰੀ ਤੂੰ ਹਰ ਸਾਲ ਨਿਭਾਉਣਾ ਹੈ। ਬੇਸ਼ੱਕ ਅੱਜ ਸੋਲਾਂ ਤੋਂ ਚੌਂਤੀ ਕਰਨੀਆਂ ਪਈਆਂ, ਪਰ ਇਹ ਵੀ ਮੇਰੇ ਵੀਰੋ ਮਜਬੂਰੀ ਬਣ ਜਾਂਦੀ ਹੈ ਜਦੋਂ ਬੰਦਾ ਜ਼ਿੰਮੇਵਾਰੀ ਨਿਭਾ ਰਿਹਾ ਹੋਵੇ। ਸੌਰੀ ਅਮਰੀਕ, ਮੈਂ ਤੇਰੀ ਗੱਲ ਵਿੱਚੋਂ ਕੱਟ ਦਿੱਤੀ। ਆ ਜਾ ਫਿਰ ਸੋਹਣਿਆ, ਕਰੀਏ ਗੱਲ ਖੇਡ kabaddi.
ਬਹੁਤ ਵੱਡਾ ਧੰਨਵਾਦ ਹੈ। ਬਸ ਆਹ ਹੀ ਕੁਝ ਹੈ, ਲੋਕਾਂ ਦੇ ਪਿਆਰ ਮਿਲਦਾ ਰਵੇ, ਸਾਰਾ ਕੁਝ ਮਿਲ ਜਾਂਦਾ ਹੈ, ਪਰ ਜੇ ਦੁਨੀਆ ਪਿਆਰ ਕਰਦੀ, ਮੈਂ ਕਹਿੰਦਾ ਆਪਾਂ ਲੱਕੀ, ਆਪਾਂ ਭਾਗਾਂ ਵਾਲੇ ਆ। ਲਓ ਪਹਿਲੀ kabaddi.